ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਤੇ ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ, ਜਿਵੇਂ ਇਸ ਤਰ੍ਹਾਂ ਦੀਆਂ ਕੋਟੀਆਂ ਪਈਆਂ ਹੁੰਦੀਆਂ, ਜੈਂਟਸ ਪਈਆਂ ਹੁੰਦੀਆਂ, ਕਈ ਵਾਰ ਦੇਖੋ ਜੀ ਆਪਣੇ ਨਹੀਂ ਪਾਉਂਦੇ ਇਸ ਤਰ੍ਹਾਂ ਦੀਆਂ ਕੋਟੀਆਂ, ਕਿਉਂਕਿ ਇਹ ਲੂਜ਼ ਹੋ ਜਾਂਦੀਆਂ। ਲੂਜ਼ ਹੋਣ ਕਰਕੇ ਆਪਾਂ ਨੂੰ ਖੁੱਲੀਆਂ ਖੁੱਲੀਆਂ ਲੱਗਦੀਆਂ, ਇਸ ਕਰਕੇ ਆਪਾਂ ਇਹਨਾਂ ਨੂੰ ਪਾਉਂਦੇ ਨਹੀਂ ਤੇ ਆਪਾਂ ਦੇਖੋ ਐਵੇਂ ਸੁੱਟ ਦਿੰਦੇ ਹਾਂ। ਤੇ ਅੱਜ ਨਾ ਆਪਾਂ ਤੁਹਾਨੂੰ ਇਸੇ ਕੋਟੀ ਤੋਂ ਲੇਡੀਜ਼ ਜਾਕਟ ਬਣਾ ਕੇ ਦਿਖਾਵਾਂਗੇ, ਜਿਹੜੀ ਕਿ ਰੂਟੀਨ ਦੇ ਵਿੱਚ, ਕੰਮਕਾਰਾਂ ਦੇ ਵਿੱਚ ਦੇਖੋ ਜੀ ਆਪਾਂ ਆਮ ਹੀ ਪਾ ਸਕਦੇ ਹਾਂ। ਜਿਵੇਂ ਠੰਡ ਘੱਟ ਹੁੰਦੀ ਹੈ ਉਦੋਂ ਵੀ ਜਾਕਟਾਂ ਪਾਉਂਦੇ ਹਾਂ, ਪੂਰੀ ਬਾਂਹ ਦੇ ਸੂਟਾਂ ਨਾਲ ਵੀ ਆਪਾਂ ਜਾਕਟਾਂ ਪਾਉਂਦੇ ਹਾਂ। ਦੇਖੋ ਇਹ ਜਾਕਟਾਂ ਆਪਾਂ ਘਰ ਵਿੱਚ ਕਿਵੇਂ ਮਰਜ਼ੀ ਦੇਖੋ ਜੀ ਪਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਾਕਟ ਨੂੰ ਡਬਲ ਕਰਕੇ ਇਹਦੀ ਬਾਜੂ ਕੱਟੀਆਂ ਸੀ, ਜਿੱਥੇ ਮੋਢੇ ਦੀ ਕਾਟ ਪਾਈ ਹੁੰਦੀ ਹੈ ਨਾ, ਉੱਥੇ ਆਪਾਂ ਇਸ ਤਰ੍ਹਾਂ ਹੀ ਬਾਂਹ ਕੱਟਤੀਆਂ ਇਹਦੀਆਂ, ਇਹਦੇ ਨਾਲ ਵੱਖਰੀਆਂ ਕਰਤੀਆਂ। ਉਸ ਤੋਂ ਬਾਅਦ ਇਹ ਬੀ ਗਲੇ ਦੀ ਹੈ। ਦੇਖੋ ਚਾਹੇ ਇਹ ਗੋਲ ਗਲੇ ਦੀ ਹੋਵੇ, ਸੈਂਟਰ ਵਾਲੀਆਂ ਜਿਹੜੀਆਂ ਸਾਈਡਾਂ ਤੇ ਸੀਨਾਂ ਵੱਜੀਆਂ ਹੁੰਦੀਆਂ, ਉਹਨਾਂ ਨੂੰ ਆਪਾਂ ਬਰੋਬਰ ਬਰੋਬਰ ਕਰਕੇ ਇਹਦਾ ਸੈਂਟਰ ਲੈ ਲੈਣਾ। ਸੈਂਟਰ ਲੈਣ ਤੋਂ ਬਾਅਦ ਦੇਖੋ ਜੀ ਆਪਾਂ ਐਂ ਨਿਸ਼ਾਨ ਲਾ ਲਿਆ, ਇਹ ਆਪਣਾ ਸੈਂਟਰ ਦਾ ਨਿਸ਼ਾਨ ਹੋ ਗਿਆ। ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਵੈਸੇ ਵੀ ਮਿਣ ਲੈਂਦੇ ਹਾਂ, ਜਿਸ ਹਿਸਾਬ ਨਾਲ ਵੀ ਆਪਾਂ ਨੂੰ ਲੱਗਦਾ ਇਹਦਾ ਘੇਰਾ ਮਿਣ ਲੈਂਦੇ ਹਾਂ। ਜੇ ਉਦੋਂ ਉਸ ਤੋਂ ਬਾਅਦ ਵੀ ਆਪਾਂ ਨੂੰ ਪਤਾ ਲੱਗ ਜਾਊ ਕਿ ਇਹ ਬਿਲਕੁਲ ਸੈਂਟਰ ਦੇ ਵਿੱਚ ਨਿਸ਼ਾਨ ਹੈ। ਹਲਕਾ ਫਲਕਾ ਕੋਈ ਫਰਕ ਲੱਗਦਾ, ਦੇਖੋ ਜੀ ਆਪਾਂ ਸੈਂਟਰ ਦੇ ਹਿਸਾਬ ਨਾਲ ਲਾ ਸਕਦੇ ਹਾਂ। ਜਿਵੇਂ ਇੱਕੀ ਹੈ, ਸਾਢੇ ਦਸ ਦੇ ਨਿਸ਼ਾਨ ਆ ਗਿਆ, ਇਸ ਤਰ੍ਹਾਂ ਆਪਾਂ ਇਹ ਨਿਸ਼ਾਨ ਲਾ ਲਾਂਗੇ। ਇਹਨੂੰ ਦੇਖੋ ਆਪਾਂ ਸੈਂਟਰ ਦੇ ਵਿੱਚੋਂ ਐਂ ਕੱਟ ਦਾਂਗੇ। ਕੱਟਣ ਤੋਂ ਬਾਅਦ ਦੇਖੋ ਜਿਵੇਂ ਬੀ ਗਲਾ, ਇਹ ਗੋਲ ਗਲਾ ਹੋਵੇ ਤਾਂ ਵੀ ਆਪਾਂ ਨੂੰ ਇਹ ਪੱਟੀ ਤਾਂ ਲਾਉਣੀ ਪੈਣੀ ਹੈ, ਬੀ ਗਲਾ ਤਾਂ ਵੀ ਆਪਾਂ ਨੂੰ ਲਾਉਣੀ ਪੈਣੀ ਹੈ, ਕਿਉਂਕਿ ਆਪਾਂ ਜਿਹੜੀ ਪੱਟੀ ਲਾਵਾਂਗੇ, ਆਪਾਂ ਦੇਖੋ ਜੀ ਬਿਲਕੁਲ ਇਸ ਹਿਸਾਬ ਨਾਲ ਪੱਟੀ ਲਾਵਾਂਗੇ ਜਿਹੜੀ ਕਿ ਨੀਚੇ ਘੇਰੇ ਤੋਂ ਆ ਕੇ ਗਲ ਦੇ ਉੱਪਰੋਂ ਘੁੰਮ ਕੇ ਦੂਸਰੀ ਸਾਈਡ ਤੱਕ ਦੇ ਘੇਰੇ ਤੱਕ ਪੂਰੀ ਆਵੇ। ਆਪਾਂ ਉਹ ਪੱਟੀ ਕੱਟਾਂਗੇ ਜੀ ਬਾਜੂ ਦੇ ਵਿੱਚੋਂ। ਦੇਖੋ ਬਾਜੂ ਦੇ ਵਿੱਚੋਂ ਆਪਾਂ ਕੁਛ ਨਹੀਂ ਹੋਰ ਬਣਾਉਣਾ, ਆਪਾਂ ਇਹਦੀਆਂ ਪਾਕਟ ਵੀ ਲਾਵਾਂਗੇ, ਜੇਬਾਂ ਲਾਵਾਂਗੇ, ਬਿਲਕੁਲ ਕੋਈ ਪਹਿਚਾਣ ਨਹੀਂ ਕਰ ਸਕਦਾ। ਤੁਸੀਂ ਹੈਰਾਨ ਮੰਨੋਗੇ, ਇੰਨੀ ਸੋਹਣੀ ਇਹ ਜਾਕਟ ਬਣੂਗੀ। ਤੇ ਦੇਖੋ ਜੀ ਕੋਈ ਨਾ ਮਤਲਬ ਕਿ ਜੇ ਆਪਾਂ ਨੂੰ ਪੁੱਛੂਗਾ ਨਾ ਵੀ ਤੁਸੀਂ ਇਹ ਜਾਕਟ ਕਿੱਥੋਂ ਲਿਆਂਦੀ ਹੈ, ਜੇ ਆਪਾਂ ਦੱਸਾਂਗੇ ਵੀ ਇਹ ਕੋਟੀ ਦੀ ਬਣਾਈ, ਕੋਈ ਕਹਿ ਨਹੀਂ ਸਕਦਾ, ਇਹ ਇੰਨੀ ਵਧੀਆ ਜਾਕਟ ਬਣਦੀ ਹੈ। ਦੇਖੋ ਜਦੋਂ ਆਪਾਂ ਬਾਰਡਰ ਲਾ ਲਿਆ ਤੇ ਥੋੜ੍ਹੀ ਜਿਹੀ ਹਲਕੇ ਜਿਹੀ ਜਿਵੇਂ ਦੇਖੋ ਗਲੇ ਕੋਲੋਂ ਬੀ ਬਣਦੀ ਹੈ, ਆਪਾਂ ਉੱਥੋਂ ਥੋੜ੍ਹੀ ਜਿਹੀ ਨਾ ਐਂ ਗੁਲਾਈ ਦੀ ਕਾਟ ਪਾ ਦਾਂਗੇ ਹਲਕੀ ਜਿਹੀ, ਜਿਹੜਾ ਇਹਦਾ ਤਿੱਖਾਪਣ ਹੈ ਉੱਥੋਂ ਥੋੜ੍ਹੀ ਜਿਹੀ ਗੁਲਾਈ ਦੇ ਦਾਂਗੇ, ਕਿਉਂਕਿ ਆਪਾਂ ਦੇਖੋ ਪੱਟੀ ਲਾਵਾਂਗੇ ਫਿਰ ਬਾਅਦ ਵਿੱਚ, ਇਸ ਕਰਕੇ ਆਪਾਂ ਇਹ ਥੋੜ੍ਹੀ ਜਿਹੀ ਇੱਥੋਂ ਕਾਟ ਪਾਤੀ। ਤੇ ਹੁਣ ਦੇਖੋ ਜੀ ਇਹ ਬਿਲਕੁਲ ਤੁਹਾਨੂੰ ਮੈਂ ਦਿਖਾਉਣੀ ਆ, ਇਹਦਾ ਗਲਾ ਨਾ ਇਸ ਤਰ੍ਹਾਂ ਹੀ ਆ ਜਾਊਗਾ। ਹੁਣ ਆਪਾਂ ਬਾਹਾਂ ਦੇ ਵਿੱਚੋਂ ਪੱਟੀਆਂ ਕੱਟਾਂਗੇ, ਪੱਟੀਆਂ ਉਹ ਆਪਾਂ ਦੇਖੋ ਜੀ ਇਹਦੇ ਉੱਤੇ ਲਾਵਾਂਗੇ।
ਦੇਖੋ, ਬੱਚਿਆਂ ਦੀਆਂ, ਆਪਣੇ ਦੀਆਂ ਕੋਟੀਆਂ ਇਸ ਤਰ੍ਹਾਂ ਆਮ ਹੀ ਆਪਣੇ ਘਰਾਂ ਦੇ ਵਿੱਚ ਸਭ ਦੇ ਪਈਆਂ ਹੁੰਦੀਆਂ ਜੀ। ਆਪਾਂ ਇਹਨਾਂ ਨੂੰ ਸਿੱਟਣ ਦੀ ਬਜਾਏ ਘਰ ਵਿੱਚ ਪਾਉਣ ਵਾਸਤੇ ਜਾਕਟਾਂ ਕਿਵੇਂ ਮਰਜ਼ੀ ਬਣਾ ਸਕਦੇ ਹਾਂ। ਦੇਖੋ, ਜਿਹੜੇ ਆਪਾਂ ਮੋਢੇ ਦੀ ਕਾਟ ਪਾਈ ਹੈ, ਬਾਹਾਂ ਅਲੱਗ ਕੀਤੀਆਂ, ਉੱਥੇ ਵੀ ਆਪਾਂ ਬਾਰਡਰ ਲਾਵਾਂਗੇ। ਦੇਖੋ, ਜਿਵੇਂ ਆਪਾਂ ਸਿਲਾਈਆਂ 'ਤੇ ਬੁਣਦੇ ਆਂਗੇ, ਦੇਖੋ ਜੀ, ਉਦੋਂ ਵੀ ਆਪਾਂ ਵੀ ਪੱਟੀ ਬੁਣਦੇ ਆਂਗੇ, ਪੱਟੀ ਲਾ ਕੇ ਸਾਈਡਾਂ 'ਤੇ ਕਰਦੇ ਹਾਂ, ਅਤੇ ਇੱਥੇ ਵੀ ਦੇਖੋ ਬਾਰਡਰ ਬਣਦਾ ਹੁੰਦਾ ਬਾਹਾਂ 'ਤੇ ਵੀ। ਇਸੇ ਤਰ੍ਹਾਂ ਆਪਾਂ ਇਹਦੇ ਉੱਤੇ ਬਾਹਾਂ 'ਤੇ ਜਿਹੜੀਆਂ ਕੱਟੇ ਨੇ ਮੋਢੇ, ਉੱਥੇ ਵੀ ਆਪਾਂ ਬਾਰਡਰ ਬਣਾ ਕੇ ਲਾਵਾਂਗੇ। ਉਹਦੇ ਨਾਲ ਦੇ ਹੀ ਬਾਰਡਰ 'ਤੇ ਆਪਾਂ ਲਾਵਾਂਗੇ ਜੀ, ਜਿੱਥੇ ਆਪਾਂ ਕਾਜ ਬਟਨ ਕਰਨੇ ਆ ਉੱਥੇ ਲਾਵਾਂਗੇ। ਦੇਖੋ, ਬਾਂਹ ਦੀ ਜਿਹੜੀ ਸੀਨ ਸੀ, ਬਾਂਹ ਦੀ ਸੀਨ ਕੋਲੋਂ ਆਪਾਂ ਥੋੜ੍ਹਾ ਜਿਹਾ ਉਧੇੜ ਕੇ ਇਸ ਤਰ੍ਹਾਂ ਕੈਂਚੀ ਨਾਲ ਹੀ ਕੱਟ ਦਿੰਦੇ ਆਂਗੇ। ਉਸ ਤੋਂ ਬਾਅਦ ਆਪਾਂ ਇਹਦੀਆਂ ਪੱਟੀਆਂ ਕੱਟਾਂਗੇ। ਇਹ ਕੋਟੀ ਨਾ ਦੇਖੋ ਮੇਰੇ ਕੋਲੇ ਬੇਕਾਰ ਹੀ ਪਈ ਸੀ, ਪਰ ਗਰਮ ਬਹੁਤ ਹੈ ਇਹ ਕੋਟੀ। ਦੇਖੋ ਜੀ, ਹਲਕੀ ਜਿਹੀ ਕੋਟੀ ਸੀ, ਇੰਨੀ ਗਰਮ ਕੋਟੀ ਸੀ ਅਤੇ ਮੇਰਾ ਇਹਨੂੰ ਸਿੱਟਣ ਦਾ ਬਿਲਕੁਲ ਮਨ ਨਹੀਂ ਸੀਗਾ। ਮੈਂ ਸੋਚਾਂ ਵੀ ਇਹਦਾ ਕੁਛ ਨਾ ਕੁਛ ਬਣਾਇਆ ਜਾਵੇ, ਇਸ ਕਰਕੇ ਨਾ ਮੈਂ ਇਹਦੀ ਜਾਕਟ ਬਣਾਈ ਅਤੇ ਸਾਰਿਆਂ ਨੂੰ ਇੰਨੀ ਪਸੰਦ ਆਈ। ਅਤੇ ਮੇਰੇ ਲਵੇ ਇਸ ਤਰ੍ਹਾਂ ਹੀ ਇੱਕ ਦੋ ਕੋ ਕੋਟੀਆਂ ਹੋਰ ਪਈਆਂ ਸੀ ਵੱਖ ਵੱਖ ਕਲਰ ਦੀਆਂ, ਸੇਮ ਚੀਜ਼ ਸੀ, ਅਤੇ ਮੈਂ ਸਾਰਿਆਂ ਦੀਆਂ ਜਾਕਟਾਂ ਬਣਾਈਆਂ ਜੀ ਰੂਟੀਨ ਦੇ ਵਿੱਚ ਪਾਉਣ ਨੂੰ। ਦੇਖੋ, ਮੈਨੂੰ ਇਹ ਬਹੁਤ ਵਧੀਆ ਜਾਕਟ ਲੱਗੀ ਅਤੇ ਠੰਡ ਬਿਲਕੁਲ ਨਹੀਂ ਲੱਗਦੀ, ਕਿਉਂਕਿ ਗਰਮ ਬਹੁਤ ਜ਼ਿਆਦਾ ਹੈ ਇਹ ਕੋਟੀ, ਅਤੇ ਇਸ ਕਰਕੇ ਮੈਂ ਕੰਮ ਕਾਰਾਂ ਦੇ ਵਿੱਚ ਆਰਾਮ ਨਾਲ ਪਾ ਕੇ ਰੱਖਦੀ ਹਾਂ ਅਤੇ ਬਹੁਤ ਵਧੀਆ ਲੱਗਦੀ ਹੈ ਜੀ। ਸਾਰੇ ਕਹਿੰਦੇ ਆ ਵੀ ਅਸੀਂ ਵੀ ਬਣਾਵਾਂਗੇ, ਅਤੇ ਸਾਰੇ ਜਦੋਂ ਦੇਖਦੇ ਆ, ਪੁੱਛਦੇ ਆ, ਸੱਚ ਨਹੀਂ ਮੰਨਦੇ, ਕਹਿੰਦੇ ਤੂੰ ਝੂਠ ਮਾਰਦੀ ਹੈ, ਤੂੰ ਇਹ ਕੋਟੀ ਦੀ ਜਾਕਟ ਨਹੀਂ ਬਣਾਈ, ਤੂੰ ਇਹ ਤੇਰੀ ਜਾਕਟ ਵੈਸੀ ਹੈ। ਜਦੋਂ ਮੈਂ ਫਿਰ ਆਪਣੀ ਵੀਡੀਓ ਦਿਖਾਉਂਦੀ ਹਾਂ ਤਾਂ ਉਹਨਾਂ ਨੂੰ ਪਹਿਚਾਣ ਆਉਂਦੀ ਹੈ। ਦੇਖੋ ਜੀ, ਆਪਾਂ ਲੰਬੀਆਂ ਇਸ ਤਰ੍ਹਾਂ ਪੱਟੀਆਂ ਕੱਟ ਕੇ ਪੱਟੀਆਂ ਦੇ ਵਿੱਚ ਜੋੜ ਪਾਵਾਂਗੇ। ਜੋੜ ਪਾ ਕੇ ਦੇਖੋ ਆਪਾਂ ਇੱਕ ਸਾਈਡ ਤੋਂ ਐਂ ਘੁਮਾਵਾਂਗੇ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਜਿਵੇਂ ਆਪਾਂ ਤਿੰਨ ਕੁ ਇੰਚ ਦੀ ਚੌੜੀ ਇਹ ਪੱਟੀ ਕੱਟੀ ਹੈ, ਇਹਨੂੰ ਪੱਟੀ ਨੂੰ ਆਪਾਂ ਦੋਨਾਂ ਨੂੰ ਆਪਸ ਵਿੱਚ ਐਂ ਬਰੋਬਰ ਕਰਕੇ ਅਤੇ ਦੂਹਰੀ ਪੱਟੀ ਆਪਾਂ ਲਾਵਾਂਗੇ। ਨੀਚੋਂ ਆਪਾਂ ਥੋੜ੍ਹੀ ਜਿਹੀ ਫੋਲਡ ਕਰ ਲਈ, ਫੋਲਡ ਕਰਕੇ ਦੂਹਰੀ ਪੱਟੀ ਦੇਖੋ ਆਪਾਂ ਐਂ ਲਾਵਾਂਗੇ, ਹਲਕੇ ਜਿਹੇ ਹੱਥ ਦੇ ਨਾਲ ਥੋੜ੍ਹੀ ਜਿਹੀ ਪੱਟੀ ਖਿੱਚਾਂਗੇ ਅਤੇ ਉਵੇਂ ਬਰੋਬਰ ਬਰੋਬਰ ਕਰਾਂਗੇ, ਹਲਕੀ ਜਿਹੀ ਖਿੱਚਾਂਗੇ, ਕਿਉਂਕਿ ਦੇਖੋ ਜਿਹੜੀ ਫੱਟੀ ਲੱਗੀ ਹੁੰਦੀ ਹੈ ਨਾ, ਇਹ ਥੋੜ੍ਹੀ ਜਿਹੀ ਨਾ ਖਿੱਚਵੀਂ ਫੱਟੀ ਥੋੜ੍ਹੀ ਜਿਹੀ ਸੋਹਣੀ ਲੱਗਦੀ ਹੈ। ਲਓ ਜੀ, ਆਹ ਦੇਖੋ ਤੁਸੀਂ, ਇਸ ਤਰ੍ਹਾਂ ਆਪਾਂ ਇਹ ਜਿਹੜੀ ਸੀਗੀ ਪੱਟੀ ਐਂ ਘੁਮਾਉਂਦੇ ਹੋਏ ਇਹ ਸਾਰੇ ਕਿਤੇ ਲਾਤੀ। ਅਤੇ ਹੁਣ ਜਿਹੜੀ ਸੀਨ ਸੀ ਪਿਛਲੀ ਸਾਈਡ 'ਤੇ ਕਰਦੇ ਹੋਏ ਆਪਾਂ ਇੱਕ ਇਹਦੇ ਉੱਤੇ ਬੈਠਵੀਂ ਸਿਲਾਈ ਲਾਵਾਂਗੇ ਪੈਰ ਪੈਰ ਦੀ। ਦੇਖੋ ਜੀ, ਪੈਰ ਪੈਰ ਦੀ ਸਿਲਾਈ ਵੀ ਮੈंने ਲਗਾ ਲਈ। ਅਤੇ ਉਸ ਤੋਂ ਬਾਅਦ ਦੇਖੋ ਜੀ, ਹੁਣ ਆਪਾਂ ਇਹਦੇ ਉੱਤੇ ਬਾਹਾਂ 'ਤੇ ਬਾਰਡਰ ਲਾਵਾਂਗੇ ਅਤੇ ਇੱਕ ਲਾਵਾਂਗੇ ਆਪਾਂ ਪੋਕਿਟ। ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਅਤੇ ਜਿਹੜੀ ਪੱਟੀ ਸੀਗੀ ਉਹ ਨਾ ਬਹੁਤ ਸੋਹਣੀ ਲੱਗੀ ਸੀ। ਜਿਹੜੀ ਆਪਾਂ ਸਾਈਡਾਂ ਵਾਲੀ ਸਿਲਾਈ ਸੀ ਉਹ ਥੋੜ੍ਹੀ ਜਿਹੀ ਜ਼ਿਆਦਾ ਮੈਨੂੰ ਉਹ ਲੱਗ ਰਹੀ ਸੀ, ਇਸ ਕਰਕੇ ਮੈਂ ਥੋੜ੍ਹੀ ਜਿਹੀ ਨਾ ਉਹ ਕੱਟ ਕੇ ਅਤੇ ਫਿਰ ਮੈਂ ਫਿਟਿੰਗ ਵਾਲੀ ਸੀਨ ਮਾਰੂੰਗੀ ਸਾਈਡ 'ਤੇ। ਪਹਿਲਾਂ ਆਪਾਂ ਲਾਵਾਂਗੇ ਜੀ ਬਾਹਾਂ ਦਾ ਬਾਰਡਰ।
ਆਪਾਂ ਨੂੰ ਦੇਖੋ ਤੀਰਾ ਵੱਡਾ ਲੱਗਦਾ ਤਾਂ ਆਪਾਂ ਤੀਰੇ ਨੂੰ ਘਟਾ ਸਕਦੇ ਹਾਂ, ਆਪਾਂ ਆਪਣੇ ਹਿਸਾਬ ਨਾਲ ਕਰ ਕਰ ਸਕਦੇ ਹਾਂ, ਕਿਉਂਕਿ ਜੈਂਟਸ ਜਿਹੜੀ ਕੋਟੀ ਹੁੰਦੀ ਹੈ ਜੀ, ਅਕਸਰ ਉਹਨਾਂ ਦੇ ਨਾ ਤੀਰੇ ਵੱਡੇ ਹੀ ਹੁੰਦੇ ਨੇ, ਲੇਡੀਜ਼ ਦੇ ਆਪਣੇ ਗਿਰਦੇ ਰਹਿੰਦੇ ਨੇ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਬਾਰਡਰ ਘਟਾ ਸਕਦੇ ਹਾਂ। ਘਟਾਉਣ ਤੋਂ ਬਾਅਦ ਉਸ ਤੋਂ ਬਾਅਦ ਦੇਖੋ ਆਪਾਂ ਜਿਹੜਾ ਬਾਰਡਰ ਲਾਉਣਾ, ਇਹ ਮੈਂ ਬਾਹਾਂ ਦਾ ਇਸ ਤਰ੍ਹਾਂ ਕੱਟ ਲਿਆ ਜੀ ਆਡੇ ਲੋਟ, ਜਿਵੇਂ ਬਾਂਹ ਦੀ ਗੁਲਾਈ ਸੀ ਨਾ, ਗੁਲਾਈ ਦੇ ਹਿਸਾਬ ਨਾਲ ਮੈंने ਕੱਟ ਲਿਆ। ਇਸੇ ਤਰ੍ਹਾਂ ਮੈਂ ਇਹ ਮਤਲਬ ਕਿ ਜਿਹੜਾ ਬਾਰਡਰ ਹੈ ਇਹਨੂੰ ਡਬਲ ਕਰਕੇ ਹਲਕਾ ਜਿਹਾ ਖਿੱਚਦੇ ਹੋਏ ਦੇਖੋ ਜੀ ਆਪਾਂ ਇਹ ਮੋਢਿਆਂ 'ਤੇ ਐਂ ਘੁਮਾਉਂਦੇ ਹੋਏ ਨਾ ਇਹ ਇਸ ਤਰ੍ਹਾਂ ਹੀ ਲਾ ਲਾਂਗੇ। ਇਹ ਵੀ ਜੇ ਆਪਾਂ ਨੂੰ ਲੱਗਿਆ ਘੱਟ ਹੈ ਤਾਂ ਆਪਾਂ ਦੇਖੋ ਇਹਦੇ ਵਿੱਚ ਜੋੜ ਪਾ ਸਕਦੇ ਹਾਂ। ਇਹ ਕੋਟੀਆਂ ਆਮ ਹੀ ਦੇਖੋ ਆਪਾਂ ਆਪਣੇ ਬਜ਼ੁਰਗਾਂ ਨੂੰ ਬਣਾ ਕੇ ਵੀ ਦੇ ਸਕਦੇ ਹਾਂ ਜੀ, ਕਿਉਂਕਿ ਬਜ਼ੁਰਗਾਂ ਨੂੰ ਬਹੁਤ ਠੰਡ ਲੱਗਦੀ ਹੁੰਦੀ ਹੈ ਅਤੇ ਨੀਚੋਂ ਦੀ ਕੋਈ ਸਵੈਟਰ ਵਗੈਰਾ ਪਾ ਕੇ, ਉੱਤੋਂ ਦੀ ਜਾਕਟ ਪਾ ਕੇ ਕਿਵੇਂ ਮਰਜ਼ੀ ਦੇਖੋ ਜੀ ਇਹ ਬੈਠ ਸਕਦੇ ਨੇ ਅਤੇ ਬਹੁਤ ਹੀ ਵਧੀਆ ਮਤਲਬ ਕਿ ਇਹ ਜਾਕਟ ਬਣਦੀ ਹੈ। ਅਤੇ ਇਸੇ ਤਰ੍ਹਾਂ ਦੇਖੋ ਜੀ ਆਪਾਂ ਬਾਰਡਰ ਲਾਉਣ ਤੋਂ ਬਾਅਦ ਇਹਦੇ ਉੱਤੇ ਵੀ ਬੈਠਵੀਂ ਸਿਲਾਈ ਇੱਕ ਲਾਈ ਹੈ। ਬਹੁਤ ਹੀ ਸਫਾਈ ਵੀ ਦੇਖੋ ਜੀ ਪੂਰੀ ਆਉਂਦੀ ਹੈ, ਆਪਾਂ ਐ ਨਹੀਂ ਕਹਿ ਸਕਦੇ ਕਿ ਇਹਦੇ 'ਤੇ ਸਫਾਈ ਨਹੀਂ ਆਉਂਦੀ, ਬਹੁਤ ਵਧੀਆ ਸਫਾਈ ਆਉਂਦੀ ਹੈ। ਜਦੋਂ ਆਪਣੇ ਮੋਢਿਆਂ ਦਾ ਬਾਰਡਰ ਲੱਗ ਗਿਆ, ਬੈਠਵੀਂ ਸਿਲਾਈ ਲੱਗ ਗਈ, ਅਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਫਿਟਿੰਗ ਵਾਲੀ ਜਿਹੜੀ ਸਾਈਡ ਦੀ ਸੀਨ ਹੈ ਉਹ ਲਗਾਵਾਂਗੇ। ਤੁਸੀਂ ਇਹ ਆਪਣੇ ਹਿਸਾਬ ਨਾਲ ਲਾ ਸਕਦੇ ਹੋ, ਜਿਸ ਹਿਸਾਬ ਨਾਲ ਤੁਸੀਂ ਫਿੱਟ ਜੇ ਮਤਲਬ ਕਿ ਪਾਉਣਾ ਪਸੰਦ ਕਰਦੇ ਹੋ। ਨਹੀਂ ਤਾਂ ਜੀ ਦੇਖੋ ਇਹ ਸੀਨ ਜਿਹੜੀ ਹੁੰਦੀ ਹੈ ਸਿੱਧੀ ਹੁੰਦੀ ਹੈ, ਆਪਾਂ ਉਸ ਹਿਸਾਬ ਨਾਲ ਵੀ ਲਾ ਸਕਦੇ ਹਾਂ। ਜੇ ਤੁਸੀਂ ਤੁਹਾਨੂੰ ਲੱਗਦਾ ਤਾਂ ਥੋੜ੍ਹੀ ਜਿਹੀ ਹਲਕੀ ਫੁਲਕੀ ਇਹਦੀ ਫਿਟਿੰਗ ਕਰਦੇ ਹਿਸਾਬ ਨਾਲ ਤੁਸੀਂ ਸੀਨ ਲਾ ਸਕਦੇ ਹੋ। ਲਓ ਜੀ, ਹੁਣ ਆਪਾਂ ਪਹਿਲਾਂ ਬੈਠਵੀਂ ਸਿਲਾਈ ਲਾ ਕੇ ਅਤੇ ਫਿਰ ਆਪਾਂ ਫਿਟਿੰਗ ਵਾਲੀ ਜਿਹੜੀ ਸੀਨ ਹੈ ਉਹ ਵਾਲੀ ਲਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਦੇਖੋ ਜੀ ਜਿਹੜੀ ਆਪਣੀ ਕੋਟੀ ਤੋਂ ਜਾਕਟ ਬਣਾਈ ਹੋਈ ਹੈ ਇਹ ਕਿਸ ਤਰ੍ਹਾਂ ਦੀ ਲੱਗੀ। ਅਤੇ ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੀ ਕੋਟੀ ਪਈ ਹੈ ਤਾਂ ਬਣਾ ਕੇ ਜ਼ਰੂਰ ਦੇਖਿਓ ਜੀ, ਇੰਨੀ ਵਧੀਆ ਜਾਕਟ ਬਣੂਗੀ ਅਤੇ ਤੁਹਾਨੂੰ ਖੁਦ ਪਤਾ ਲੱਗ ਜੂ ਕਿ ਇਹ ਕਿੰਨੀ ਸੋਹਣੀ ਦੇਖੋ ਜਾਕਟ ਜਿਹੜੀ ਹੈਗੀ ਆ ਬਣਦੀ ਹੈ। ਅਤੇ ਹੁਣ ਦੇਖੋ ਜੀ ਆਪਣੇ ਬਾਰਡਰ ਜਿਹੜੇ ਹੈਗੇ ਆ ਬਾਜੂ 'ਤੇ ਲੱਗ ਗਏ ਅਤੇ ਆਪਾਂ ਫੱਟੀ ਲਾਤੀ ਬਟਨਾਂ ਵਾਲੀ। ਅਤੇ ਹੁਣ ਆਪਾਂ ਬਾਹਾਂ ਤਿਆਰ ਕਰਾਂਗੇ। ਜਿਹੜੀ ਆਪਣੀ ਬਾਂਹ ਦਾ ਕੱਪੜਾ ਬਚ ਗਿਆ ਉਹਦੇ ਵਿੱਚੋਂ ਆਪਾਂ ਬਾਂਹ ਕੱਟਾਂਗੇ। ਬਾਂਹ ਦੇ ਮੂਹਰੇ ਜਿਹੜਾ ਬਾਰਡਰ ਸੀ ਦੇਖੋ ਉਹ ਮੈंने ਕੱਟ ਲਿਆ ਸੀ, ਉਹ ਮੈਂ ਨਾ ਜਿਹੜੀ ਪੋਕਟ ਲਾ ਰਿਹਾ ਉਹਦੀ ਉੱਪਰਲੀ ਸਾਈਡ ਬਾਰਡਰ ਲਾਵਾਂਗੇ। ਦੇਖੋ ਆਮ ਤੌਰ 'ਤੇ ਜਿਹੜੀਆਂ ਆਪਾਂ ਪਸ਼ਮ ਦੀਆਂ ਬਣਾਉਣੇ ਹੁੰਦੇ ਆ ਜੀ ਜਾਕਟਾਂ, ਉਹਦੇ ਉੱਤੇ ਵੀ ਬਾਰਡਰ ਲੱਗਿਆ ਹੁੰਦਾ ਨਾ, ਉਹੀ ਲੁੱਕ ਇਹਨੂੰ ਆਪਾਂ ਦੇਣੀ ਹੈ। ਦੇਖੋ ਜੀ ਤੁਸੀਂ ਜਿਹੜੀ ਪੋਕਟ ਹੈ ਉਹ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ, ਛੋਟੀ ਵੱਡੀ। ਜਿਵੇਂ ਮੈਂ ਛੇ ਕੁ ਇੰਚ ਦੀ ਇਹ ਜਿਹੜੀ ਜੇਬ ਸੀਗੀ ਉਹਦੀ ਨਾ ਮਤਲਬ ਕਿ ਪੰਜ ਕੁ ਇੰਚ, ਸਾਢੇ ਕੁ ਪੰਜ ਇੰਚ ਇਹਦੀ ਚੌੜਾਈ ਕਰਤੀ ਅਤੇ ਛੇ ਕੁ ਇੰਚ ਇਹਦੀ ਲੈਂਥ ਕਰਤੀ। ਜਿਹੜਾ ਬਾਰਡਰ ਆਪਾਂ ਬਾਹਾਂ ਦੇ ਨਾਲੋਂ ਕੱਟਿਆ ਸੀ, ਬਾਂਹ ਦੀ ਜਿਹੜੀ ਮੂਹਰੀ ਦੇ ਬਾਰਡਰ ਸੀ, ਉਹੀ ਬਾਰਡਰ ਇੱਥੇ ਸੀਨ ਲਾ ਕੇ ਆਪਾਂ ਇਹਦੇ ਉੱਤੇ ਲਗਾ ਦਾਂਗੇ।
ਇਹਦੇ ਉੱਤੇ ਵੀ ਫਿਰ ਆਪਾਂ ਬੈਠਵੀਂ ਸੀਨ ਲਾਵਾਂਗੇ। ਪਹਿਲਾਂ ਦੇਖੋ ਆਪਾਂ ਐਂ ਲਗਾ ਲੈਂਦੇ ਹਾਂ ਤੇ ਫਿਰ ਆਪਾਂ ਦੇਖੋ ਜੀ ਇਹਨੂੰ ਬੈਠਵੀਂ ਸੀਨ ਲਾ ਦਾਂਗੇ। ਲਓ ਜੀ, ਹੁਣ ਆਪਾਂ ਦੇਖੋ ਜੀ ਦੇਖਣਾ ਕਿ ਆਪਾਂ ਜਿਹੜੀ ਬਾਂਹ ਮਤਲਬ ਕਿ ਕਿੱਥੇ ਜੇ ਆਪਾਂ ਲਾ ਰਹੇ ਹਾਂ, ਜਿਹੜੀ ਆਪਾਂ ਪਾਕਟ ਬਣਾਈ ਹੈ, ਤੇ ਤਿੰਨ ਚਾਰ ਇੰਚ ਛੱਡ ਕੇ ਨੀਚੋਂ ਬਾਰਡਰ ਕੋਟੀ ਦਾ, ਜਾਕਟ ਦਾ ਸੌਰੀ, ਬਾਰਡਰ ਛੱਡ ਕੇ ਤੇ ਫੱਟੀ ਕੋਲੋਂ ਤੁਸੀਂ ਛੱਡ ਦੇਣਾ ਜੀ ਦੋ ਢਾਈ ਇੰਚ ਦਾ। ਤੇ ਹੁਣ ਆਪਾਂ ਦੇਖੋ ਸੂਈ ਲਾ ਕੇ ਇਸ ਤਰ੍ਹਾਂ ਸਿੱਧੀ ਜੇਬ ਮਤਲਬ ਕਿ ਖੜਾ ਲੈਣੀ ਹੈ। ਸਿੱਧੀ ਜੇਬ ਰੱਖਣ ਦੇ ਵਾਸਤੇ ਵੀ ਇਹ ਹਿੱਲੇ ਜੁੱਲੇ ਨਾ, ਇਸ ਕਰਕੇ ਆਪਾਂ ਇਹਦੇ ਉੱਤੇ ਨਾ ਤਿੰਨ ਮਤਲਬ ਕਿ ਸੂਈਆਂ ਨਾਲ ਲਾ ਦਾਂਗੇ। ਸੂਈਆਂ ਨਾਲ ਪਹਿਲਾਂ ਆਪਾਂ ਖੜਾ ਦਾਂਗੇ। ਤੁਸੀਂ ਚਾਹੋ ਤਾਂ ਜੀ ਕੱਚਾ ਕਰ ਸਕਦੇ ਹੋ। ਦੇਖੋ ਸੂਈ ਦੇ ਵਿੱਚ ਧਾਗਾ ਪਾ ਕੇ ਤੇ ਮੈਂ ਸੂਈਆਂ ਲਾਤੀਆਂ। ਹਲਕਾ ਹਲਕਾ ਦੇਖੋ ਜੀ ਥੋੜ੍ਹਾ ਜਿਹਾ ਆਪਾਂ ਫੋਲਡ ਕੀਤਾ ਦੋਨੇ ਸਾਈਡਾਂ ਤੇ ਨੀਚੋਂ। ਇਸੇ ਤਰ੍ਹਾਂ ਦੇਖੋ ਜਿਹੜੀਆਂ ਆਪਾਂ ਪਾਕਟਾਂ ਸੀ ਜੀ ਇਹ ਲਾ ਕੇ ਤਿਆਰ ਕਰਤੀਆਂ। ਹੁਣ ਆਪਣੀ ਜਾਕਟ ਹੈ ਜਿਹੜੀ ਤਿਆਰ ਹੈ ਤੇ ਹੁਣ ਆਪਾਂ ਲਾਵਾਂਗੇ ਜੀ ਇਹਦੇ ਉੱਤੇ ਬਟਨ। ਬਟਨ ਤੁਸੀਂ ਤਿੰਨ ਚਾਰ ਆਪਣੇ ਹਿਸਾਬ ਨਾਲ ਜਿੰਨੇ ਵੀ ਲਾਉ ਲਾ ਸਕਦੇ ਹੋ। ਮੈਂ ਬਟਨ ਲਾ ਕੇ ਕਾਜ ਕਰਕੇ ਆਪਾਂ ਤੁਹਾਨੂੰ ਪਾ ਕੇ ਦਿਖਾ ਦਿੰਦੇ ਹਾਂ ਜੀ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਦੇਖੋ ਜੀ ਲੌਂਗ ਜਾਕਟ ਬਣੀ ਹੈ, ਕਿੰਨੀ ਸੋਹਣੀ ਜਾਕਟ ਬਣੀ ਹੈ ਤੇ ਬਹੁਤ ਹੀ ਸੋਹਣੀ ਲੱਗ ਰਹੀ ਹੈ ਪਾਈ ਹੋਈ, ਪੂਰੀ ਗਰਮ ਕੱਪੜੇ ਦੀ ਹੈ। ਦੇਖੋ ਮੈਨੂੰ ਤਾਂ ਇਹ ਬਹੁਤ ਵਧੀਆ ਲੱਗੀ।